ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਇੱਕ ਰਸੋਈ ਆਪਾਂ ਹੋਰ ਕਰਤੀ ਜੀ ਚਾਲੂ। ਇਹ ਰਸੋਈ ਆਪਾਂ ਕੀਤੀ ਹੈ ਜੀ ਹਾਊਸਿੰਗ ਬੋਰਡ ਹਨੂੰਮਾਨਗੜ੍ਹ, ਤੇ ਬਹੁਤ ਹੀ ਸ਼ਾਨਦਾਰ ਰਸੋਈ ਬਣਨ ਵਾਲੀ ਹੈ ਜੀ। ਇਹ ਐਲੂਮੀਨੀਅਮ ਦੀ ਰਸੋਈ ਹੈ। ਪੱਲੇ ਆਪਾਂ ਕਰਤੇ ਜੀ ਤਿਆਰ। ਸ਼ੀਟ ਦਾ ਕਲਰ ਬਹੁਤ ਹੀ ਸੁੰਦਰ ਤਿਆਰ ਹੋਇਆ ਜੀ ਇਸ ਦਾ, ਬਰਗੰਡੀ ਕਲਰ ਹੈ। ਲੱਗੇ ਬਾਅਦ 'ਚੋਂ ਬਹੁਤ ਹੀ ਸ਼ਾਨਦਾਰ ਲੱਗਦਾ ਜੀ, ਪੱਥਰ ਦੇ ਨਾਲ ਮੈਚ ਕਰਦਾ। ਸਾਰੇ ਪੱਲੇ ਬਣਨ ਤੋਂ ਬਾਅਦ ਬਹੁਤ ਹੀ ਵਧੀਆ ਲੁੱਕ ਆਈ ਹੈ। ਇਹ ਓਪਨ ਰਸੋਈ ਹੈ ਜੀ। ਇਸ ਦੇ ਸਾਹਮਣੇ ਆਪਾਂ ਹਾਫ ਇਹਨੂੰ ਐਲੂਮੀਨੀਅਮ ਲਾ ਕੇ ਬੰਦ ਕਰਾਂਗੇ ਜੀ। ਇਸ 'ਤੇ ਆਪਾਂ ਲਾਵਾਂਗੇ ਸ਼ੀਸ਼ਾ ਲਾਈਨਿੰਗ ਵਾਲਾ। ਬਹੁਤ ਹੀ ਵਧੀਆ ਲੁੱਕ ਹੁੰਦੀ ਹੈ ਜੀ। ਕੰਪਲੀਟ ਵੀਡੀਓ ਇਹ ਤੋਂ ਬਾਅਦ ਪਾਵਾਂਗੇ ਜੀ ਆਪਾਂ, ਉਹ ਵੀਡੀਓ ਬਹੁਤ ਹੀ ਜ਼ਬਰਦਸਤ ਹੈ ਜੀ। ਇਸ ਤਰੀਕੇ ਦਾ ਕਿਸੇ ਭਰਾ ਨੇ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਸਾਡਾ ਨੰਬਰ ਉੱਪਰ ਹੈਗਾ ਜੀ। ਬਹੁਤ ਹੀ ਘੱਟ ਖਰਚੇ 'ਚ ਅਤੇ ਬਹੁਤ ਹੀ ਸ਼ਾਨਦਾਰ ਕੰਮ ਕਰਵਾਉਣ ਵਾਸਤੇ ਸਾਡੇ ਨਾਲ ਸੰਪਰਕ ਕਰੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।